ਦਾ ਸਨਮਾਨ ਕਰਦੇ ਰਹਿਣ। ਅਸੀਂ ਵੀ ਇਹਨਾਂ ਨੂੰ ਇਸ ਤਰ੍ਹਾਂ ਹੀ ਪਿਆਰ ਨਾਲ ਬੁਲਾਉਂਦੇ ਰਹੀਏ। ਪ੍ਰਮਾਤਮਾ ਕਰੇ ਇਹ ਆਉਣ ਵਾਲੇ ਸਮੇਂ 'ਚ ਵੱਧ ਤਰੱਕੀ ਕਰਨ, ਵੱਧ ਵੋਟਾਂ ਲੈ ਕੇ ਜਿੱਤਣ, ਸਾਡੇ 'ਚ ਆਉਣ, ਸੱਭਿਆਚਾਰਕ ਮੇਲਿਆਂ ਨੂੰ ਚੜ੍ਹਾਈ ਦੇਣ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਹਿੰਦੇ ਇਸ ਤਰ੍ਹਾਂ ਹੀ ਆਪਣੇ ਨਾਲ ਰਹਿਣਗੇ। ਇਹ ਆਪਣੇ 3, 4, 1, 2, 3, 4, 1, 2, 3, 1, 2, 3, 2, 1, 2, 1, 2, 1, 2, 1।
ਹਾਂਜੀ ਸਰ, ਅੱਜ ਤੁਸੀਂ ਨੱਚਦਾ ਪੰਜਾਬ ਦੇ ਮੰਚ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਵਾਲਾ ਮਾਹੌਲ ਹੈ। ਇਹਨਾਂ ਦਾ ਜਿਹੜਾ ਸਾਡੇ ਭਰਾਵਾਂ ਦਾ, ਵੱਡੇ ਭਰਾਵਾਂ ਦਾ ਬੜਾ ਮਿਸ਼ਨ ਹੈ ਇੱਕ ਚੰਗਾ ਨੱਚਦਾ ਪੰਜਾਬ ਵੈਲਫੇਅਰ ਕਲੱਬ ਵੱਲੋਂ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਣਾ ਇਨਸਾਨ ਨੂੰ, ਸਰੀਰਕ ਤੌਰ ਤੇ ਮਜ਼ਬੂਤ ਬਣਾਉਣਾ, ਜਿਹੜੀ ਅਜੋਕੇ ਸਮੇਂ ਦੇ ਵਿੱਚ ਲੋੜ ਹੈ, ਕਿਉਂਕਿ ਸਾਡਾ ਖਾਣ ਪੀਣ, ਉਹ ਚੀਜ਼ਾਂ ਪਹਿਲਾਂ ਵਾਲੀਆਂ ਨਹੀਂ ਰਹੀਆਂ ਖੁਰਾਕਾਂ, ਤੇ ਇਹਦੇ ਨਾਲ ਜਦੋਂ ਆਪਾਂ ਐਕਸਰਸਾਈਜ਼ ਹੁੰਦੀ ਹੈ, ਵਰਕਆਊਟ ਕਰਦੇ ਹਾਂ, ਜਿੰਨਾ ਵੀ ਬਾਡੀ ਦੇ ਵਿੱਚ ਥੋੜ੍ਹਾ ਬਹੁਤ ਮਾੜਾ ਪਦਾਰਥ ਗਿਆ ਹੁੰਦਾ ਹੈ, ਉਹ ਡਿਟੌਕਸ ਕਰ ਦਿੰਦੀ ਹੈ ਬਾਡੀ, ਪਸੀਨੇ ਰਾਹੀਂ ਬਾਹਰ ਆ ਜਾਂਦਾ ਹੈ। ਸੋ ਅੱਜ ਕੱਲ੍ਹ ਲੋਕ ਸਾਰੇ ਬਿਜ਼ੀ ਆ ਕੰਮਕਾਰ ਦੇ ਵਿੱਚ, ਹਰੇਕ ਦੇ ਵਿੱਚ ਦੌੜ ਹੈ, ਮਿਹਨਤ ਕਰਦੇ ਆ ਆਪੋ ਆਪਣੀ ਜ਼ਿੰਦਗੀ ਸਵਾਰਨ ਲਈ, ਤੇ ਸਮਾਂ ਹੈ ਹੀ ਨਹੀਂ ਕਿਸੇ ਦੇ ਵਾਸਤੇ। ਪਰ ਜਿਹੜਾ ਇਹ ਉਪਰਾਲਾ ਕਰਦੇ ਸਾਡੇ ਭਰਾ, ਇਹ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਇੱਕ ਚੰਗਾ ਹਰੇਕ ਵਰਗ ਨੂੰ ਸੇਧ ਦੇਣ ਵਾਲਾ ਹੈ। ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਆਏ ਹੋਏ ਆ, ਬੱਚੇ ਆਏ ਹੋਏ ਆ ਛੋਟੇ ਛੋਟੇ ਪਿਆਰੇ, ਤੇ ਮੈਨੂੰ ਲੱਗਦਾ ਵੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਸਾਰਿਆਂ ਨੂੰ। ਇਸ ਤਰ੍ਹਾਂ ਦੇ ਕੈਂਪ, ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਹਰੇਕ ਵਾਰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ। ਚੰਗਾ ਉਪਰਾਲਾ ਇਹਨਾਂ ਭਰਾਵਾਂ ਦਾ, ਤੇ ਨਾਲ ਨਾਲ ਮਾਨਸਿਕ ਤੌਰ ਤੇ ਮਜ਼ਬੂਤੀ ਮਿਲਦੀ ਹੈ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਬੜੀ ਲੋੜ ਹੈ।
ਜਿੱਦਾਂ
ਕਰਨੀ ਇਹਨਾਂ ਨੂੰ ਚੁੱਭਦਾ ਰਿਹਾ, ਇਸ ਕਰਕੇ ਮੈਨੂੰ ਤੇ ਭਰੋਸਾ
ਤੁਹਾਡਾ ਚੋਣ ਨਿਸ਼ਾਨ ਮਾਈਕ ਹੈ ਹਨਾ, ਮਾਈਕ ਅੱਗੇ ਬੋਲਦਿਆਂ ਕਿੱਦਾਂ ਮਹਿਸੂਸ ਕਰਦੇ ਹੋ?
ਮਾਈਕ ਨਾਲ ਸ਼ੁਰੂ ਤੋਂ ਹੀ ਵਾਸਤਾ ਹੈ। ਅੱਗੇ ਮੇਰੇ ਦੋਸਤ ਹੱਸਦੇ ਜਾਂਦੇ ਸੀ, ਕਹਿੰਦੇ ਪਹਿਲਾਂ ਨਹੀਂ ਸੀ ਬੋਲਣੋਂ ਹਟਦਾ, ਹੁਣ ਤਾਂ ਤੈਨੂੰ ਮਾਈਕ ਮਿਲ ਗਿਆ। ਸੋ ਇਸ ਮਾਈਕ ਦੇ ਵਿੱਚ ਹੁਣ ਲੋਕਾਂ ਦੇ ਹੱਕਾਂ ਦੀ ਆਵਾਜ਼ ਗੂੰਜੂਗੀ ਨਸ਼ੇ ਦੇ ਖਿਲਾਫ।
ਨੌਜਵਾਨਾਂ ਨੂੰ ਕੋਈ ਅਪੀਲ?
ਨੌਜਵਾਨ ਬੜੇ ਸਮਝਦਾਰ ਨੇ, ਸਿਆਣੇ ਨੇ। ਨੌਜਵਾਨਾਂ ਨੂੰ ਚਾਹੀਦਾ ਹੈ ਕਿ ਉਹ ਆਪਦੇ ਉਸ ਭਰਾ ਨੂੰ ਚੁਣ ਕੇ ਭੇਜਣ ਜਿਹੜਾ ਭਰਾ ਤੁਹਾਡੀ ਆਵਾਜ਼ ਨੂੰ ਉੱਥੇ ਜਾ ਕੇ ਬੁਲੰਦ ਕਰੂਗਾ। ਜਿਹੜੀ ਅੱਜ ਤੱਕ ਕਿਸੇ ਮੈਂਬਰ ਪਾਰਲੀਮੈਂਟ ਨੇ ਉੱਥੇ ਜਾ ਕੇ ਤੁਹਾਡਾ ਮੁੱਦਾ ਨਹੀਂ ਚੱਕਿਆ, ਉਹ ਮੁੱਦੇ ਚੱਕਾਂਗੇ, ਉਹ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਾਂਗੇ, ਗੋਡੀ ਲਵਾਵਾਂਗੇ ਸਰਕਾਰ ਦੀ। ਇੰਨਾ ਕੁ ਪਾਤਸ਼ਾਹ ਨੇ ਬਲ ਬਖਸ਼ਿਆ ਹੋਇਆ ਹੈ।
ਜੋ ਲੋਕ ਇਹ ਕਹਿ ਰਹੇ ਨੇ ਕਿ ਤੁਹਾਡਾ ਫਾਇਦਾ ਬਿੱਟੂ ਨੂੰ ਜਿੱਤਣ 'ਚ ਹੋਣਾ ਹੈ, ਉਹਨਾਂ ਬਾਰੇ ਕੀ ਕਹਿਣਾ?
ਉਹ ਦੇਖੋ ਜੀ, ਇਹ ਤਾਂ ਅਫਵਾਹਾਂ ਹੁੰਦੀਆਂ ਨੇ। ਬਿੱਟੂ ਦੇ ਬੰਦੇ ਕਹਿੰਦੇ ਹੋਣਗੇ ਵੀ ਇਹ ਗੱਲ ਅਫਵਾਹ ਉਡਾ ਕੇ ਫਾਇਦਾ ਹੋਣਾ ਹੈ। ਫਾਇਦਾ ਤਾਂ ਲੋਕਾਂ ਨੂੰ ਹੋਣਾ ਹੈ। ਲੋਕਾਂ ਦਾ ਲੀਡਰ ਚੁਣਿਆ ਜਾਣਾ, ਇਹ ਲੋਕਾਂ ਦਾ ਫਾਇਦਾ ਹੋਣਾ ਹੈ, ਆਮ ਲੋਕਾਂ ਦਾ ਫਾਇਦਾ ਹੋਣਾ। ਜਿਹੜਾ ਲੋਕਾਂ ਦੇ ਵਿੱਚ ਰਹਿਣ ਵਾਲਾ ਬੰਦਾ, ਜਿਹੜਾ ਸੜਕਾਂ ਤੇ ਰਹਿਣ ਵਾਲਾ, ਜਿਹੜਾ ਧਰਨੇ ਮੁਜ਼ਾਹਰੇ ਲਾਉਣ ਵਾਲਾ, ਜਿਹੜਾ ਕਿਸਾਨੀ ਅੰਦੋਲਨ 'ਚ ਬੈਠਣ ਵਾਲਾ, ਜਿਹੜਾ ਲੋਕਾਂ ਦੀ ਦੁੱਖ ਤਕਲੀਫ ਸਮਝਣ ਵਾਲਾ ਬੰਦਾ, ਜਦੋਂ ਇਹੋ ਜਿਹਾ ਇਨਸਾਨ ਚੁਣਿਆ ਜਾਊਗਾ ਨਾ, ਤਾਂ ਇਹਦਾ ਫਾਇਦਾ ਲੋਕਾਂ ਨੂੰ ਹੋਣਾ। ਬਿੱਟੂ ਵਰਗੇ ਤਾਂ ਇੱਥੇ ਹੋਣੇ ਨਹੀਂ ਇੱਥੇ। ਇਹ ਤਾਂ ਇੱਕ ਅਫਵਾਹਾਂ ਉਹਨਾਂ ਦੇ ਆਪਦੇ ਬੰਦੇ। ਕੱਲ੍ਹ ਕਹੀ ਜਾਂਦਾ ਸੀ ਬਿੱਟੂ, ਕੱਲ੍ਹ ਦੀ ਸਟੇਟਮੈਂਟ ਸੁਣ ਲਓ ਤੁਸੀਂ, ਕਿ ਜੇ ਜੇਲ੍ਹਾਂ ਵਾਲੇ ਬਾਹਰ ਆ ਗਏ। ਖੌਰੇ ਦੇਖੋ ਕਿੰਨਾ ਭੈੜੀ ਰਾਜਨੀਤੀ ਪੰਜਾਬ ਦੇ ਵਿੱਚ ਆ ਰਹੀ ਹੈ। ਫਿਰਕੂ ਰਾਜਨੀਤੀ ਦਾ ਪੱਤਾ ਬਿੱਟੂ ਖੇਡ ਰਿਹਾ, ਰਾਜਾ ਵੜਿੰਗ ਖੇਡ ਰਿਹਾ। ਸੋ ਇਸ ਚੀਜ਼ ਤੋਂ ਸਾਨੂੰ ਬਚਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਅੱਜ ਲੜਾਈ ਸਿੱਖ ਵਰਸਸ ਸਿੱਖ ਬਣਾਈ ਜਾ ਰਹੀ ਹੈ, ਅੱਜ ਲੜਾਈ ਹਿੰਦੂ ਵਰਸਸ ਸਿੱਖ ਬਣਾਈ ਜਾ ਰਹੀ ਹੈ, ਜਦ ਕਿ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਸਿਨੈਰੀਓ ਚੱਲ ਹੀ ਨਹੀਂ ਸਕਦਾ।